ਇੱਕ ਕਲਯੁਗੀ ਭੂਆ ਵੱਲੋਂ ਆਪਣੀ ਹੀ ਭਤੀਜੀ ਦਾ ਵਿਆਹ, ਜਿਸ ਦੇ ਮਾਂ ਪਿਓ ਹੈ ਨਹੀਂ, ਨਾਬਾਲਗ ਕੁੜੀ ਆ, ਉਸ ਕੁੜੀ ਦਾ ਵਿਆਹ ਆਪਣੇ ਹੀ ਮੁੰਡੇ ਨਾਲ, ਜੋ ਕਿ ਇੱਕ ਅਪਾਹਿਜ ਮੁੰਡਾ ਹੈ, ਉਸ ਦੇ ਨਾਲ ਆਪਣੀ ਭਤੀਜੀ ਦਾ ਵਿਆਹ ਕਰਨ ਜਾ ਰਹੀ ਸੀ। ਕੁੜੀ ਜਿਹੜੀ ਆ ਉਹ 15 ਸਾਲਾਂ ਦੀ ਹੈ, ਮੁੰਡਾ 21 ਸਾਲਾਂ ਦਾ ਹੈ, ਪਰ ਅਪਾਹਿਜ ਹੈ ਤੇ ਦੋਨੇ ਰਿਸ਼ਤੇ 'ਚ ਭੈਣ ਭਰਾ ਲੱਗਦੇ ਨੇ। ਪਰ ਜਿਹੜੀ ਇਹ ਮਾਂ ਹੈ ਮੁੰਡੇ ਦੀ, ਇਹ ਇਸ ਦਾ ਕੁੜੀ ਦਾ ਨਜਾਇਜ਼ ਫਾਇਦਾ ਚੱਕ ਕੇ ਤੇ ਆਪਣੇ ਹੀ ਮੁੰਡੇ ਨਾਲ ਕੁੜੀ ਦਾ ਵਿਆਹ ਕਰਨ ਜਾ ਰਹੀ ਸੀ। ਕੁੜੀ ਦਾ ਮਾਂ ਪਿਓ ਨਹੀਂ ਹੈਗਾ, ਇਸ ਕਰਕੇ ਉਹ ਆਪਣੀ ਭੂਆ ਕੋਲ ਰਹਿੰਦੀ ਸੀ। ਇਸ ਕਰਕੇ ਜਿਹੜਾ ਮੁੰਡਾ ਅਪਾਹਿਜ ਸੀ, ਮੁੰਡੇ ਦੀ ਜਿਹੜੀ ਵੀ ਉਹ ਦੇਖਭਾਲ ਉਹ ਕੁੜੀ ਕਰਦੀ ਸੀ ਤੇ ਉਸ ਕਰਕੇ ਇਹਨਾਂ ਨੇ ਉਸ ਚੀਜ਼ ਦਾ ਨਜਾਇਜ਼ ਫਾਇਦਾ ਚੁੱਕ ਕੇ ਉਸ ਦਾ ਵਿਆਹ ਆਪਣੇ ਮੁੰਡੇ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਪਹੁੰਚੀ ਐਨਜੀਓ ਟੀਮ ਤੇ ਐਨਜੀਓ ਨੇ ਮੌਕੇ ਤੇ ਪਹੁੰਚ ਕੇ ਇਸ ਵਿਆਹ ਨੂੰ ਰੋਕਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਆਓ ਸੁਣਦੇ ਹਾਂ ਪੂਰੀ ਜਾਣਕਾਰੀ।
ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ ਬਸ। ਇਹ ਥੋੜਾ ਕੋਈ ਪੈ ਜਾਊਗਾ ਤਾਂ ਮਜ਼ਾਕ ਨਾਲ। ਚੰਗਾ ਭਲਾ ਜੰਗਮੈਨ ਮੁੰਡਾ ਸੀਗਾ ਉਹ, ਉਹਦੇ ਸਾਂਭਣ ਦੇ ਚੱਕਰ 'ਚ ਉਹਦਾ ਨਗੇਜ ਢੱਗਾ ਮੇਰੀ ਢਿੱਡ ਆ ਮੇਰੇ ਭਰਾ ਦਾ, ਮੈਂ ਕੋਈ ਇਦਾਂ ਦਾ ਥੋੜਾ ਮਾੜਾ ਸੋਚੂੰਗੀ ਉਹਦਾ।
ਸਿਆਣੇ ਬੰਦੇ।
ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ
ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹਨੂੰ ਠੀਕ ਕਰਨ ਦੀ ਆ, ਨਾ ਕਿ ਉਹਦੇ ਵਿਆਹ ਕਰਨ ਦੀ।
ਨਹੀਂ, ਏਦਾਂ ਕੀਤਾ ਅਸੀਂ ਆਪਣੇ ਕੀਤਾ ਵਾ।
ਸੋ ਦੇਖ ਸਕਦੇ ਹੋ ਕਿ
ਉਹ ਮੇਰਾ ਹੀ ਢਿੱਡ ਆ ਮੇਰੇ ਭਰਾ ਦਾ।
ਮੁੰਡੇ ਆਪਣੇ ਕੱਪੜੇ ਤੱਕ ਨਹੀਂ ਪਾ ਸਕਦੇ, ਇਸ ਤਰ੍ਹਾਂ ਦੇ ਹਾਲਾਤ ਨੇ। ਅਸੀਂ
ਦੇਖੋ ਕਿਸ ਤਰੀਕੇ ਦੇ ਹਾਲਾਤ ਹੈਗੇ ਨੇ। ਇਹ ਮੁੰਡੇ ਦੀਆਂ ਤਸਵੀਰਾਂ ਨੇ, ਜਿਸ ਲੜਕੇ ਦੇ ਨਾਲ ਉਸ ਲੜਕੀ ਦਾ ਵਿਆਹ ਹੋਣਾ ਹੈ, ਉਸ ਸ਼ਖਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਲੜਕਾ ਹੈ ਜਿਹੜਾ ਕਿ ਬਿਲਕੁਲ ਹੀ ਆਪਣੇ ਕੱਪੜੇ ਤੱਕ ਨਹੀਂ ਪਾ ਸਕਦਾ, ਉਸ ਲੜਕੇ ਦੇ ਨਾਲ ਇਸ ਲੜਕੀ ਦੀ ਮੈਰਿਜ ਹੋਣੀ ਹੈ।
ਤੁਸੀਂ ਉਹਦਾ ਮੁਆਵਜ਼ਾ ਲੈ ਰਹੇ ਹੋ ਜਿਹੜਾ
ਬਿਲਕੁਲ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 14 ਸਾਲ ਦੀ ਲੜਕੀ ਹੈ ਔਰ ਲੜਕੇ ਦਾ ਜਿਹੜੀ ਏਜ ਦੱਸੀ ਜਾ ਰਹੀ ਹੈ, ਤਕਰੀਬਨ 20 ਸਾਲ ਏਜ ਦੱਸੀ ਜਾ ਰਹੀ ਹੈ।
ਕਾਮਨ ਸੈਂਸ ਰੱਖੋ, ਜਿਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਉੱਠਿਆ ਨਹੀਂ ਜਾ ਰਿਹਾ, ਜਿਹਦੇ ਕੱਪੜੇ ਤੁਸੀਂ ਪਹਿਨਾ ਰਹੇ ਹੋ, ਉਹਨੇ ਕਿੱਦਾਂ ਇੱਕ ਵਿਵਾਹਿਤ ਜੀਵਨ ਜੀਣਾ? ਮਾਵਾਂ ਜਿਹੜੀਆਂ ਕਿੱਦਾਂ 40-40 ਸਾਲ ਦੇ ਕਿੱਦਾਂ ਮੈਂਟਲੀ ਰਿਟਾਰਡਡ ਬੱਚਿਆਂ ਨੂੰ ਸੰਭਾਲਦੀਆਂ। ਇਹ ਤਾਂ ਫੇਰ ਵੀ ਬੱਚਾ ਚੰਗਾ ਭਲਾ ਹੈ, ਛੋਟੀ ਉਮਰ ਹੈ। ਤੁਸੀਂ ਭੈਣ ਭਰਾ ਕੁਝ ਨਹੀਂ ਕਰ ਸਕਦੇ?
ਸਿੱਧਾ ਹੋ ਕਾਲੀ ਕਾਲੀ ਓਏ।
ਜੀ, ਮੈਨੂੰ ਰਾਤੀ ਕਾਲ ਆਈ ਸੀ ਕਿ ਇਸ ਤਰ੍ਹਾਂ ਇੱਕ 14 ਸਾਲ ਦੀ ਲੜਕੀ ਹੈ, ਜਿਹਦਾ ਕਿ ਉਹਦੇ ਮਾਪਿਓ ਨਹੀਂ ਹੈਗੇ ਤੇ ਹੈ ਉਸੇ ਲੜਕੀ ਦਾ ਉਸ ਲੜਕੇ ਨਾਲ ਵਿਆਹ।
ਅੱਛਾ, ਲੜਕੇ ਨੂੰ ਹੋਇਆ ਕੀ ਹੈ?
ਪੈਰਾਲਾਈਜ਼ ਹੋਇਆ।
ਉਹਦੇ ਨਾਲ ਵਿਆਹ ਕਰਾਇਆ ਤੇ ਹੁਣ ਤੁਸੀਂ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਹਾਂਜੀ, ਉਹਦੇ ਨਾਲ ਵਿਆਹ ਬਸ ਲੜਕਾ ਤਿਆਰ ਹੋ ਰਿਹਾ, ਪਰ ਉਹਦੇ ਘਰ ਦੇ ਅਸੀਂ ਆਧਾਰ ਕਾਰਡ ਮੰਗ ਰਹੇ ਲੜਕੀ ਦਾ, ਹਲੇ ਕੁਝ ਦੇ ਨਹੀਂ ਰਹੇ।
ਲੜਕੀ ਇਹਨਾਂ ਨੇ ਅੱਗੇ ਪਿੱਛੇ ਕੀਤੀ ਹੈ ਜੀ, ਲੜਕੀ।
ਬਸ ਲੜਕੀ ਨੂੰ ਬੁਲਾ ਰਹੇ ਹਾਂ ਤੇ ਬਾਕੀ ਇਨਫੋਰਮੇਸ਼ਨ ਲੈ ਕੇ ਇਹਨਾਂ ਕੋਲ ਪੁਲਿਸ ਵਾਲੇ ਨਾਲ ਹੈ, ਸਾਡੇ ਮੈਡਮ ਆਏ ਹੋਏ ਨਾਲ ਚਾਈਲਡ ਵਾਲੇ।
ਚਾਈਲਡ ਵਾਲੇ, ਠੀਕ ਹੈ। ਅਭੀ ਜੀ, ਕੀ ਇੱਥੇ ਪਹੁੰਚੇ ਜੀ, ਕੀ ਦੇਖਿਆ ਤੁਸੀਂ?
ਇੱਥੇ ਲੜਕਾ ਹੀ ਵੇਖਿਆ ਜੀ, ਲੜਕੀ ਤੇ ਅਜੇ ਦੇਖੀ ਨਹੀਂ।
ਲੜਕਾ ਕਿਸ ਤਰ੍ਹਾਂ ਦੀ ਹਾਲਤ 'ਚ ਹੈ?
ਲੜਕਾ ਅਪਾਹਜ ਹੈ ਸਰ।
ਅਪਾਹਜ ਹੈ। ਤਾਂ ਇਹਨਾਂ ਨੇ ਤੁਹਾਨੂੰ ਕੀ ਕਿਹਾ ਸੀ, ਕੀ
ਇਹਨਾਂ ਸਾਨੂੰ ਇਨਫੋਰਮੇਸ਼ਨ ਹੈ ਜੀ ਮੈਡਮ ਦਾ, ਆਪਣਾ ਇਹਨਾਂ ਦਾ ਮੈਡਮ ਦਾ, ਤੇ ਸਾਨੂੰ SHO ਸਾਹਿਬ ਨੇ ਮੁੜ ਕੇ ਭੇਜਿਆ ਮੌਕੇ ਤੇ।
ਅੱਛਾ।
ਮੌਕੇ ਤੇ।
ਇਹਨਾਂ ਨੇ ਇਨਫੋਰਮੇਸ਼ਨ ਕੀ ਦਿੱਤੀ ਸੀ, ਕੀ ਕਿਹਾ ਤੁਹਾਨੂੰ?
ਵੀ ਇੱਕ ਛੋਟੀ ਉਮਰ ਦੀ ਲੜਕੀ ਦਾ ਲੜਕੇ ਨਾਲ ਵਿਆਹ ਕਰ।
ਅੱਛਾ, ਤੇ ਇੱਥੇ ਆ ਕੇ ਤੁਸੀਂ ਲੜਕੇ ਦੇ ਹਾਲਾਤ ਵੇਖੇ ਜੀ?
ਲੜਕਾ ਤੇ ਜਿਹੜਾ ਅਪਾਹਜ ਹੈ ਸਰ।
ਲੜਕੀ ਦੇਖੀ ਤੁਸੀਂ?
ਲੜਕੀ ਨਹੀਂ ਮੈਂ ਦਿਖੀ ਹੈ।
ਆਧਾਰ ਕਾਰਡ ਦੇਖਿਆ ਲੜਕੀ ਦਾ?
ਦੇਖਣਾ ਜੀ, ਲੈਣਾ ਜੀ ਇਹਨਾਂ
ਦੇਖਣਾ। ਅੱਛਾ, ਬਸ ਠੀਕ ਹੈ, ਉਹਦੇ ਸ਼ੋਰਟਸ ਕਰ ਲਓ।
ਵਿਆਹ ਦੀਆਂ ਤਿਆਰੀਆਂ ਅੰਮ੍ਰਿਤਸਰ ਦੇ ਮੋਹਕਮਪੁਰੇ ਦੇ ਵਿੱਚ ਜਾ ਰਹੀਆਂ ਸੀ। ਘੋੜੀ ਵੀ ਆ ਗਈ, ਗੱਡੀ ਵੀ ਸਜਾ ਲਈ, ਪਰ ਉਸਤਾਦ ਸ਼ੋਰ ਨਹੀਂ ਪਾ ਰਹੇ।
ਪਾਰਨਾ।
ਆਜੋ ਕਾਕਾ, ਇੱਧਰ ਹੋ ਜਾਓ। ਹੈਲੋ।
ਆਜੋ ਪੂਰਨ ਸਰ।
ਤੇ ਬਾਅਦ ਵਿੱਚ ਮੈਂ ਆਪਣੀ ਆਈ ਸੀ ਭੂਆ ਕੋਲ, ਠੀਕ ਹੈ?
ਇੱਥੇ?
ਹਾਂਜੀ, ਠੀਕ ਹੈ। ਤੇ ਚੁੱਪ ਕਰ। ਤੇ ਇਹਨੂੰ ਨਾ ਬਾਅਦ ਵਿੱਚ ਮਤਲਬ ਥੋੜੇ ਟਾਈਮ
ਚੱਲ ਆ ਥੱਲੇ ਥੱਲੇ, ਕੋਈ ਭੀੜ ਬੜੀ ਆ।
ਹਾਂ, ਉਹ ਪੇਸ਼ੈਂਟ ਸਾਹਮਣੇ ਨਾ ਕੁਝ ਕਰੋ।
ਅੱਗੇ ਚੱਲੇ। ਇੱਕ ਮਿੰਟ ਕਰਦਾ ਮੈਂ ਬਾਅਦ ਚ। ਮੈਡਮ ਇੱਧਰ ਆ, ਇੱਧਰ ਆ। ਨੀ ਫੜ ਲੈ ਨਾ ਕੁੜੀ ਆ ਗਈ ਆ। ਆ ਚੱਲੇ ਆ। ਭਾਈ, ਅੱਗੋਂ ਪਿੱਛੇ ਹੋ ਜਾਓ। ਇੱਧਰ ਆ, ਗੋਲੀ ਮਾਰ ਦੇ। ਉਹ ਪਰਾਂ ਜਾ ਤੂੰ। ਆਵੇ ਤੇਰੇ ਨਾਲ ਕੁੜੀ ਅੱਗੇ ਆ, ਗਾਂਹ ਤੁਰ ਲਈ। ਆ ਜਾ, ਚੱਲ ਜਾ ਮੇਰੇ ਨਾਲ। ਉਹਨੂੰ ਮੁੰਡੇ ਨੂੰ ਵੀ ਲੈ ਆ, ਮੈਂ ਕਹਿ ਕੇ ਤੇਰੇ ਹੱਥ 12
12 ਸਾਲਾਂ ਦੀਆਂ ਭੱਜ ਉਹਨਾਂ ਤੋਂ ਕੀ ਕਰ ਲੈਂਦੇ ਜੇ?
ਉਹ ਮੇਰੀ ਸੋਨਾ, ਮੇਰੀ ਧੀਆ ਨੂੰ ਮੁੰਡੇ ਨੂੰ ਤੇ ਲਿਆ ਨਾਲ ਲਿਆ।
ਬਸ ਕਰੋ ਯਾਰ, ਬਸ ਕਰੋ। ਗੱਲ ਵੀਡੀਓ ਨਾ ਕਰੋ।
ਜੀ, ਮੇਰਾ ਨਾਮ ਸਪਨਾ ਮਹਿਰਾ ਹੈ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ ਹਾਂ। ਹਾਂਜੀ।
ਕੀ ਮੈਡਮ, ਅੱਜ ਇੱਥੇ ਕੇਸ ਕੀ ਸੀ ਤੁਹਾਡੇ ਕੋਲ ਜਿਹੜਾ ਆਇਆ?
ਐਕਚੁਅਲੀ ਮੈਨੂੰ ਰਾਤ ਨੂੰ ਕਾਲ ਆਈ ਸੀ ਕਿ ਇਸ ਤਰ੍ਹਾਂ ਇੱਕ ਲੜਕੀ ਹੈ 13-14 ਸਾਲ ਦੀ, ਜਿਸ ਦਾ ਨਾ ਵਿਆਹ ਕਰ ਰਹੇ ਜ਼ਬਰਦਸਤੀ।
ਕਿ ਉਹ ਕਹਿ ਰਹੇ ਹੈ ਕਿ ਇੱਕ ਲੜਕੀ ਜਿਹਦੇ ਮਾਪਿਓ ਵੀ ਨਹੀਂ ਹੈਗੇ ਔਰ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ, ਉਹੀ ਰਿਸ਼ਤੇਦਾਰ ਆਪਣੇ ਬੇਟੇ ਨਾਲ ਉਹਦੀ ਮੈਰਿਜ ਕਰ ਰਹੀ ਹੈ। ਉਹ ਲੜਕਾ ਅਪਾਹਿਜ ਹੈ ਕਿ ਕਹਿ ਰਹੇ ਕਿ ਜਿਸ ਤਰ੍ਹਾਂ ਕਿ 3-4 ਮਹੀਨਿਆਂ ਤੋਂ, ਪਤਾ ਨਹੀਂ ਸਾਲ ਤੋਂ ਸ਼ਾਇਦ ਇੱਥੇ ਰਹਿ ਰਹੀ ਹੈ, ਸਾਲ ਤੋਂ ਰਹਿ ਰਹੀ ਹੈ ਔਰ ਉਹੀ ਪੋਟੀ ਵਗੈਰਾ, ਬਾਥਰੂਮ ਵਗੈਰਾ ਬਿਲਕੁਲ ਲੜਕੀ ਸਾਫ਼ ਕਰ ਰਹੀ ਹੈ। ਔਰ ਉਹਦੀ ਮਾਂ ਦਾ ਕਹਿਣਾ ਹੈ ਕਿ ਇਹ ਸ਼ੁਰੂ ਤੋਂ ਅਸੀਂ ਇਹਨੂੰ ਆਂਦੀ ਤੋਂ ਆਂਦੀ ਸਾਰੀ ਹੈ। ਪਰ ਮੇਰਾ ਕਹਿਣਾ ਹੈ ਕਿ ਇੱਕ ਜੇ ਲੜਕੀ ਤੁਹਾਨੂੰ ਤੁਸੀਂ ਪਾਲਣ ਲੱਗੇ ਹੋ ਤਾਂ ਕਿਆ ਇਹਦਾ ਫਾਇਦਾ ਇਸ ਤਰੀਕੇ ਨਾਲ ਤੁਸੀਂ ਲੈਣਾ?
ਮੁੰਡਾ ਵਿਆਹ ਕਰਾਉਣ ਦੀ ਕੰਡੀਸ਼ਨ 'ਚ ਹੈਗਾ ਜੀ?
ਬਿਲਕੁਲ ਨਹੀਂ ਜੀ, ਅਸੀਂ ਦੇਖਿਆ, ਹੁਣ ਤੁਸੀਂ ਵੀ ਦੇਖਿਆ ਕਿ ਹਾਲਾਤ, ਲੜਕਾ ਉੱਠ ਵੀ ਨਹੀਂ ਸਕਦਾ ਜਿਸ
ਸਪਨਾ ਮੈਡਮ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ ਇੱਦਾਂ ਹੀ ਵਿਆਹੀ ਸੀ ਥੋੜੇ ਸਮਾਂ ਪਹਿਲਾਂ, ਤੇ ਲੱਗਦਾ ਨਹੀਂ ਹੈ ਧੱਕੇ ਨਾਲ ਹੀ ਵਿਆਹ ਕੀਤੇ ਜਾ ਰਹੇ?
ਬਹੁਤ ਧੱਕੇ ਨਾਲ। ਮੈਂ ਤੇ ਕਹਿੰਦੀ ਆ ਕਿ ਇੰਨਾ ਇਹੋ ਜਿਹਿਆਂ ਤੇ ਪੂਰੀ ਇੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਦੁਬਾਰਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਉਠਾਏ ਤੇ ਸੋਚੇ। ਮੈਂ ਸਜ਼ਾ ਕਹਿੰਦੀ ਹਾਂ ਜ਼ਿਆਦਾ ਤੋਂ ਜ਼ਿਆਦਾ ਜਾਨ ਹੋਣੀ ਚਾਹੀਦੀ ਹੈ। ਔਰ ਮੈਂ ਗੁਰਦੁਆਰੇ ਦੇ ਉਹ ਜਿਹੜੇ ਪਾਠੀ ਹੈ, ਜਿਹੜੇ ਕਰਵਾ ਰਹੇ ਆ, ਮੈਂ ਉਹਨਾਂ ਤੇ ਵੀ ਹੈਰਾਨ ਹਾਂ। ਆਹੀ ਆਧਾਰ ਕਾਰਡ ਵਗੈਰਾ ਦੇਖ ਕੇ ਹੀ ਮੈਰਿਜ ਕਰਦੇ ਆ ਨਾ, ਉਹਨਾਂ ਨੇ ਵੀ ਦੇਖਿਆ ਤੇ ਉਹ ਵੀ ਕਰਨ ਨੂੰ ਰੈਡੀ ਹੋ ਗਏ।
ਕਿਤੇ ਨਾ ਕਿਤੇ ਕੁੜੀ ਮੁੰਡੇ ਨਾਲੋਂ ਜ਼ਿਆਦਾ ਮਾਂ ਪਿਓ ਦਾ ਕਸੂਰ ਨਹੀਂ ਇਹਦੇ 'ਚ ਨਜ਼ਰ ਆ ਰਿਹਾ?
ਉਹ ਲੜਕੀ ਦੇ ਮਾਪਿਓ ਤੇ ਹੈ ਹੀ ਨਹੀਂ ਹੈ।
ਲੜਕੇ ਦਾ ਜਿਹੜਾ ਹੈਗਾ?
ਲੜਕੇ ਤਾਂ ਬਿਲਕੁਲ, ਉਹ ਤੇ ਐਗਰੀ ਆ, ਉਹ ਤੇ ਇਸ ਤਰ੍ਹਾਂ ਬੋਲ ਰਹੇ ਆ ਜਿਸ ਤਰ੍ਹਾਂ ਕਿ ਅਸੀਂ ਕੁਝ ਗਲਤ ਕੀਤਾ ਹੀ ਨਹੀਂ ਹੈ।
ਉਹਨਾਂ ਨੇ ਕੋਈ ਪ੍ਰੂਫ ਦਿਖਾਇਆ ਲੜਕੀ ਦੀ?
ਅੱਜ ਪ੍ਰੂਫ ਕੁਝ ਨਹੀਂ ਦਿਖਾ ਰਹੇ ਆ, ਬਸ ਦਿਖਾਉਂਦੇ ਆ ਆਧਾਰ ਕਾਰਡ, ਇਸ ਤਰ੍ਹਾਂ ਕਹੀ ਜਾ ਰਹੇ ਆ। ਬਾਕੀ ਲੜਕੀ ਨੂੰ ਅਸੀਂ ਬੁਲਾਇਆ ਕਿ ਬੁਲਾਓ ਲੜਕੀ ਨੂੰ ਔਰ ਥਾਣੇ ਜਾ ਕੇ ਪੁਲਿਸ ਸਾਰੀ ਆਏ।
ਮੈਡਮ, ਲੱਗਦਾ ਨਹੀਂ ਇਹ ਪੰਜਾਬ ਸਰਕਾਰ ਕਹਿੰਦੀ ਹੈ ਜੀ ਬੇਟੀ ਬਚਾਓ ਬੇਟੀ ਪੜਾਓ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਫੇਲ ਨਜ਼ਰ ਆ ਰਹੀ ਹੈ?
ਬਿਲਕੁਲ ਜੀ, ਇਹ ਮੈਂ ਤੇ ਕਹਿੰਦੀ ਹਾਂ ਆਮ ਜਨਤਾ ਦਾ ਸਾਨੂੰ ਆਮ ਖੁਦ ਸਾਨੂੰ ਇੱਕ ਦੂਸਰੇ ਨੂੰ ਦੇਖ ਕੇ ਕਿਤੇ ਗਲਤ ਹੋ ਰਿਹਾ ਸਾਨੂੰ ਜਾਗਰੂਕ ਕਰਨਾ ਚਾਹੀਦਾ, ਦੱਸਣਾ ਚਾਹੀਦਾ। ਅਗਰ ਤੁਸੀਂ ਖੁਦ ਨਹੀਂ ਕੁਝ ਕਰ ਸਕਦੇ, ਜਿਸ ਤਰ੍ਹਾਂ ਸਾਨੂੰ NGO ਨੂੰ ਦੱਸਿਆ, ਐਸਾ ਸਾਨੂੰ ਦੱਸੋ ਕਿਤੇ ਵੀ ਅਪਰਾਧ ਹੋ ਰਿਹਾ, ਕੁਝ ਗਲਤ ਹੋ ਰਿਹਾ ਲੜਕੀਆਂ ਨਾਲ, ਔਰਤਾਂ ਨਾਲ, ਸਾਨੂੰ ਦੱਸੋ। ਸਾਡੀ ਸੁਸਾਇਟੀ ਹਮੇਸ਼ਾ ਔਰਤਾਂ ਲੜਕੀਆਂ ਦੇ ਲਈ ਖੜੀ ਹੈ।
ਸਪਨਾ ਮੈਡਮ, ਅੱਜ ਤੁਸੀਂ ਇੱਥੇ ਆਏ ਸੀ, ਮੁੰਡੇ ਦੀ ਮਾਂ ਵੱਲੋਂ ਤੁਹਾਡੇ ਉੱਪਰ ਨਾਮ ਵੀ ਲਗਾਏ ਗਏ ਜੀ NGO ਗਲਤ ਕਰ ਰਹੀ ਆ।
ਜੀ।
ਤੇ ਲੱਗਦਾ ਨਹੀਂ ਹਰ ਵਾਰੀ NGO ਵੀ ਘੇਰੇ ਵਿੱਚ ਆਉਂਦੀ ਹੈ, ਪੁਲਿਸ ਦਾ ਵੀ ਫਰਜ਼ ਬਣਦਾ?
ਜੀ ਬਿਲਕੁਲ ਜੀ, ਪੁਲਿਸ ਤੇ ਮੈਂ ਕਹਿੰਦੀ ਪਿੱਛੇ ਪਿੱਛੇ ਰਹਿੰਦੀ ਹੈ ਕਿ ਅੱਗੇ ਨਾ ਹੀ ਆਈਏ ਅਸੀਂ, ਪਰ ਮੈਂ ਕਸੂਰਵਾਰ ਪੁਲਿਸ ਨੂੰ ਵੀ ਕਵਾਂਗੀ ਉਹਨਾਂ ਨੂੰ ਪੂਰਾ ਐਕਸ਼ਨ ਲੈਣਾ ਚਾਹੀਦਾ ਹੈ।
ਠੀਕ
ਜੀ।
ਸਰ, ਤੁਹਾਡਾ ਨਾਮ ਦੇ ਕਿ ਅੱਜ ਤੁਸੀਂ ਮੌਕੇ ਤੇ ਆਏ ਹੋ, ਕੀ ਕਾਰਵਾਈ ਕੀਤੀ ਗਈ ਤੁਹਾਡੇ?
ਇਹ ਮੇਰਾ ਨਾਮ ਸਬ ਇੰਸਪੈਕਟਰ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇੱਥੇ NGO ਨੇ ਸ਼ਿਕਾਇਤ ਕੀਤੀ ਵੀ ਕੋਈ ਨਾਬਾਲਗ ਲੜਕੀ ਲੜਕੇ ਦਾ ਵਿਆਹ ਹੋ ਰਿਹਾ। ਜਿਹੜੀ ਲੜਕੀ ਉਹ ਤੇ ਸਾਨੂੰ ਅਜੇ ਮਿਲੀ ਨਹੀਂ ਗੀ। ਉਹ ਕਹਿੰਦੇ ਜੀ ਬਿਊਟੀ ਪਾਰਲਰ ਤੇ ਤਿਆਰ ਹੋਣ ਗਈ ਆ, ਤੇ ਲੜਕਾ ਜਿਹੜਾ ਉਹ ਅਪਾਹਜ ਆ, ਉਹਦੀ ਹਾਲਤ ਨਹੀਂ ਹੈਗੀ ਉਹ ਵਿਆਹ ਕਰਾਉਣ ਵਾਲੀ ਹੈ। ਰਿਸ਼ਤੇਦਾਰ ਆ ਆਪਸ ਵਿੱਚ, ਮਾਮੇ ਭੂਆ ਦੀ ਕੁੜੀ ਆ।
ਖੜਾ ਹੋ ਸਕਦਾ ਲੜਕਾ ਪੈਰਾਂ ਤੇ?
ਨਹੀਂ ਸਰ, ਨਹੀਂ।
ਇਹਨਾਂ ਨੇ ਘੋੜੀ ਵੀ ਲਿਆਂਦੀ, ਘੋੜੀ ਤੇ ਕਿੱਦਾਂ ਚੜੇਗਾ?
ਇਹ ਤੇ ਪਤਾ ਨਹੀਂ ਹੁਣ ਸਾਰੇ ਕੀ ਕਰਦੇ ਆ।
ਘੋੜੀ ਹੈ, ਗੱਡੀ ਹੈ ਸਜਾਈ ਇੱਥੇ ਮੌਕੇ।
ਲਾਵਾਂ ਵੀ ਲੈਣੀਆਂ ਉਹਨਾਂ।
ਹਾਂਜੀ ਸਰ, ਪਰ ਉਹ ਚਾਲਣ ਫਿਰਨ ਦੇ ਹੱਕ 'ਚ ਹੀ ਨਹੀਂ ਹੈਗਾ ਸਰ ਉਹ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਜੇ ਇਹਨਾਂ ਲਿਆਂਦਾ ਹੀ ਆ ਸਰ, ਇਹਨਾਂ ਨੂੰ ਖੜਦੇ ਆ ਜੀ।
ਥਾਣੇ ਲੈ ਕੇ ਜਾਓ?
ਨਾਲੇ ਨਹੀਂ, ਇਹਨਾਂ ਨੂੰ ਪੇਸ਼ ਕਰਾਉਣਾ ਜੱਜ ਸਾਹਿਬ ਦੇ ਸਰ।
ਤੇ ਕੁੜੀ ਦੀ ਉਮਰ ਦੱਸੀ ਗਈ ਜੀ ਕਿੰਨੀ?
ਮੁੰਡੇ ਕੁੜੀ ਦੀ ਕੁੜੀ ਮਿਲੀ ਤੇ ਨਹੀਂ ਸਾਨੂੰ ਅਜੇ, ਪਰ 13-14 ਸਾਲ ਦੱਸਦੇ ਆ।
ਕੋਈ ਪ੍ਰੂਫ ਮਿਲਿਆ ਜੀ ਕੁੜੀ ਦਾ?
ਨਹੀਂ ਅਜੇ ਸਰ, ਮੰਗਾ।
ਲੱਗਦਾ ਨਹੀਂ ਇਹ ਕੁੜੀ ਦਾ ਮਾਂ ਪਿਓ ਨਹੀਂ ਹੈਗਾ ਤੇ ਧੱਕੇ ਨਾਲ ਵਿਆਹ ਕੀਤਾ ਜਾ ਰਿਹਾ।
ਮਾਂ ਪਿਓ ਨਹੀਂ ਹੈਗੇ ਇਹ ਤੱਕ ਹੈ ਤੇ ਉਹਦੀ ਭੂਆ ਹੀ ਆ ਸਰ ਲੱਗਦੀ, ਉਹਦੀ ਸਾਡੇ ਰਜਾਮੰਦੀ ਹੈ ਜੀ, ਉਹ ਅਜੇ ਹੈ ਵੋਟ।
ਠੀਕ ਠੀਕ ਹੈ।
ਠੀਕ ਹੈ ਸਰ।
ਮੈਂ ਝੂਠਾ ਲਾਰਾ ਦਿੱਤਾ, ਢਾਬਾ ਨਵਾਂ ਮਿਲਦਾ ਨਹੀਂ ਹੈ ਤੇ ਝੂਠਾ ਐਨਜੀਓ ਨੂੰ ਲਾ ਗਿਆ।
ਵੀ ਅੱਗੇ ਤੋਂ ਗਾਣੇ।
ਹਾਂਜੀ।
ਵੈਸੇ ਤੁਸੀਂ ਮੰਨਦੇ ਹੋ?
ਉਹਨਾਂ ਦੀ ਲੜਕੇ ਦੀ ਮਦਰ ਬੋਲਦੇ ਨੇ। ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ ਜੀ ਤੁਸੀਂ, ਤੁਹਾਡਾ ਨਾਮ ਕੀ ਹੈ, ਕਿੱਥੇ ਰਹਿੰਦੇ ਹੋ, ਦੱਸ ਦਿਓ ਜੀ ਪਲੀਜ਼।
ਮੈਂ ਸਰ ਲੱਖੋਕਿਆਂ ਦੇ ਰਹਿਣ ਵਾਲੇ ਆ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ, ਹਾਂਜੀ।
2008 ਦਾ।
ਦੋ ਲੱਗ ਗਿਆ ਕਿ ਲੱਗਣਾ?
ਹਾਂਜੀ। ਬਾਜੀ ਆ ਫਰਵਰੀ ਦੇ ਮਹੀਨੇ ਲੱਗਾ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ।
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਜੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕੇ ਕਹਿੰਦੇ ਵੀ ਚੱਲ।
ਫਿਜ਼ੀਕਲ ਤੌਰ ਤੇ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਚੱਲਦੇ ਆ, ਹਾਂਜੀ। ਹਾਂਜੀ ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਤਾਂ
ਸਪਨਾ ਮਹਿਰਾ, ਜਿਵੇਂ ਕਿ ਤੁਹਾਨੂੰ ਦੇਖੇ ਤੁਸੀਂ ਜੋ ਵੀ ਲੜਕੀ ਨਾਲ ਹੋਇਆ ਸੀ, ਵਿਆਹ ਹੋਣ ਵਾਲਾ ਸੀ, ਅਸੀਂ ਆ ਕੇ ਉਹ ਰੋਕਿਆ ਔਰ ਪਹਿਲੇ ਤੇ ਕੋਈ ਮੰਨ ਨਹੀਂ ਰਿਹਾ ਸੀ ਕਿ ਨਹੀਂ ਜੀ, 18 ਸਾਲ ਦੀ ਹੈ ਇਸ ਤਰ੍ਹਾਂ। ਉਹ ਹੁਣ ਜਾ ਕੇ ਇਹਨਾਂ ਨੇ ਆਪੇ ਇਹ ਗਲਤੀ ਆਪਣੀ ਮੰਨੀ ਹੈ ਕਿ ਨਹੀਂ, ਕੁੜੀ 2008 ਚ ਉਹਦਾ ਬਰਥ ਸੀ, ਹੁਣ 15 ਸਾਲ ਦੀ ਹੋਈ, 16ਵਾਂ ਸਾਲ ਲੱਗਣਾ ਹਾਲੇ ਉਹਨੂੰ। ਸੋ ਉਹ ਆਪਣੀ ਇਹਨਾਂ ਨੇ ਗਲਤੀ ਮੰਨ ਲਈ।
ਅੱਛਾ, ਕਿਹੜੀ ਲੜਕੀ ਨਾਲ ਵਿਆਹ ਲੱਗੀ ਸੀ ਇਹਨਾਂ ਨੇ ਦੱਸਿਆ?
ਹਾਂਜੀ।
ਕੀ ਲੜਕੇ ਦੀ ਹਾਲਾਤ?
ਹਾਲਾਤ ਲੜਕੇ ਦੀ ਜੀ ਤੁਹਾਨੂੰ ਤੁਸੀਂ ਵੀ ਦੇਖਿਆ ਹੀ ਹੈ, ਉਹ ਕਾਫੀ ਬੈੱਡ ਤੋਂ ਹੀ ਹੈ, ਉਹ ਚੱਲ ਨਹੀਂ ਸਕਦੇ।
ਚੱਲ ਨਹੀਂ ਸਕਦਾ।
ਸੋ ਲੜਕੀ ਦੀ ਕਾਫੀ ਇਹਨਾਂ ਲਾਈਫ ਖਰਾਬ ਹੋ ਸਕਦੀ ਸੀ। ਚਲੋ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ, ਅਸੀਂ ਕਹਿੰਦੇ ਆ ਇਹਨਾਂ ਨੂੰ ਨਹੀਂ ਸੀ ਪਤਾ, ਇਹਨਾਂ ਨੇ ਆਪਣੇ ਬੱਚੇ ਦਾ ਦੇਖਿਆ ਸੋਚਿਆ, ਇਹਨਾਂ ਕੋਲ ਰਹਿੰਦੇ ਸੀ।
ਲੜਕੀ ਦਾ ਨਹੀਂ ਸੋਚਿਆ।
ਮੈਡਮ, ਪੇਸ਼ੇ ਤੋਂ ਭੈਣ ਭਰਾ ਹੀ ਗਏ ਸੀ ਨਾ।
ਤੇ ਉਹ ਹੈ ਤੇ ਚਲੋ ਭੈਣ ਭਰਾ ਸੀ, ਪਰ ਇਹਨਾਂ ਨੂੰ ਚਾਹੀਦਾ ਸੀ ਕੁਛ, ਜੇ ਭੈਣ ਬਣਾ ਕੇ ਰੱਖ ਲੈਂਦੇ, ਜੇ ਰੱਖਣਾ ਹੀ ਸੀ ਸੇਵਾ ਵਾਸਤੇ ਹੀ ਰੱਖਣਾ ਸੀ, ਭੈਣ ਬਣਾ ਕੇ ਰੱਖ ਲੈਂਦੇ।
ਹੁਣ ਮੇਰੇ ਖਿਆਲ ਮੈਂ ਇੱਕ ਲੜਕੀ ਪਹਿਲਾਂ ਵੀ
ਮੰਨ ਗਏ ਸੀ?
ਜੀ ਹਾਂ, ਇਹ ਆਪਣੀ ਗਲਤੀ ਮੰਨ ਗਿਆ ਜੀ ਤੇ ਹੁਣ ਉਹ ਆਪਣੇ ਬਾਲ ਵਿਭਾਗ ਵਾਲੇ।
ਅੱਛਾ, ਇਹਨਾਂ ਨੇ ਪਹਿਲਾਂ ਵੀ ਇੱਕ ਲੜਕੀ
ਇੱਕ ਪਹਿਲਾਂ ਵੀ ਲੜਕੀ ਵਿਆਹੀ ਸੀ ਇਹਨਾਂ ਨੇ, ਉੱਥੇ ਗਲੀ ਵਿੱਚ ਕਿਹਾ ਸੀ ਇਹਨਾਂ ਨੇ ਉੱਥੇ।
ਹਾਂਜੀ ਜੀ, ਵਿਆਹੀ ਸੀ, ਪਰ ਉਦੋਂ ਸ਼ਾਇਦ ਕਿਸੇ ਨੇ ਇਹਨਾਂ ਨੂੰ ਕਿਹਾ ਨਹੀਂ, ਉਹ ਹੁਣ ਸਾਹਮਣੇ ਆ ਗਿਆ।
ਹੁਣ ਵਿਆਹ ਹੋਊਗਾ ਜਾਂ ਨਹੀਂ ਹੋਊਗਾ?
ਨਹੀਂ ਨਹੀਂ, ਉਹ ਬਿਲਕੁਲ ਨਹੀਂ ਹੋਏਗਾ, ਉਹ ਖੁਦ ਆਪ ਮੰਨਦੇ ਆ ਨਹੀਂ ਕਰਾਂਗੇ।
ਇਹ ਲੜਕੀ ਮੰਨ ਰਹੀ ਹੈ ਕਿ ਮੈंने ਜ਼ਬਰਦਸਤੀ ਕੀਤੀ ਜਾ ਰਹੀ ਸੀ?
ਉਹ ਲੜਕੀ ਨੇ ਨਹੀਂ ਕਿਹਾ ਜ਼ਬਰਦਸਤੀ, ਬਟ ਉਹ ਮੰਨ ਨਹੀਂ ਰਹੀ ਸੀ, ਜੋ ਉਹਨੂੰ ਸਮਝਾਇਆ ਗਿਆ, ਭੜਕਾਇਆ ਗਿਆ, ਉਹ ਵਿਚਾਰੀ ਉਹੀ ਬੋਲ ਰਹੀ ਹੈ।
ਅੱਛਾ, ਦਾ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਇਹ ਮੈਸੇਜ ਦਿੰਦੀ ਹਾਂ ਕਿ ਪਲੀਜ਼ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਕੁਝ।
ਲੜਕੀ ਨਾਲ, ਤੇ ਪਲੀਜ਼ ਤੁਸੀਂ ਦੱਸੋ, ਆਪ ਨਹੀਂ ਤੁਸੀਂ ਕਰ ਸਕਦੇ, ਸਾਨੂੰ ਦੱਸੋ, ਸਾਡੀ ਐਨਜੀਓ ਨੂੰ ਦੱਸੋ, ਅਸੀਂ ਉਹਨਾਂ ਲਈ ਲੜਾਂਗੇ। ਛੋਟੀ ਬੱਚੀ ਦਾ ਵੈਸੇ ਕਾਨੂੰਨੀ ਜੁਰਮ ਹੈ।
ਅੱਛਾ ਮੈਮ, ਤੁਹਾਨੂੰ ਕਿਸ ਤਰ੍ਹਾਂ ਖਬਰ ਹੋਈ ਸੀ ਇਹਨਾਂ ਦੇ ਘਰ?
ਐਕਚੁਅਲੀ ਮੈਨੂੰ ਇਹਨਾਂ ਦੇ ਹੀ ਕਿਤੋਂ, ਮੈਂ ਨਾਮ ਨਹੀਂ ਲੈ ਸਕਦੀ, ਰਿਲੇਟਿਵਸ ਨੇ ਹੀ ਮੈਨੂੰ ਦੱਸਿਆ ਸੀ ਕਿ ਰਾਤੀ ਆਇਆ ਮੈਨੂੰ ਫੋਨ ਰਾਤ ਦੇ 10:30 11 ਵਜੇ। ਮੈਂ ਸਾਰੀ ਰਾਤ, ਮੈਂ ਦੱਸਾਂ, ਸੋ ਨਹੀਂ ਸਕੀ। ਮੇਰੇ ਮਨ 'ਚ ਘੁੰਮਦਾ ਰਿਹਾ ਕਿ ਕਿਸ ਤਰ੍ਹਾਂ ਹੋ ਰਿਹਾ। ਫਿਰ ਮੈਂ ਸਵੇਰੇ ਉੱਠਦੇ ਸਾਰ ਹੀ ਪਹਿਲੇ ਮੈਂ ਆਪਣੇ ਚਾਈਲਡ ਵਾਲੇ ਜਿਹੜੇ ਮੈਮ ਉਹਨਾਂ ਨੂੰ ਕਾਲ ਕੀਤੀ, ਫਿਰ ਤੁਹਾਡੇ ਮੀਡੀਆ ਵਾਲਿਆਂ ਨੂੰ ਗੱਲ ਕੀਤੀ, ਸੋ ਮੈਂ ਇਹਨੂੰ ਪੁਲਿਸ ਨੂੰ ਵੀ ਫੋਨ ਕੀਤਾ।
ਪੁਲਿਸ ਨੂੰ ਵੀ।
ਫਿਰ ਅਸੀਂ ਇਹੀ ਕਿ ਉੱਥੇ ਟਾਈਮ ਤੇ ਜੀ ਜੀ ਬਿਲਕੁਲ, ਪੁਲਿਸ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ।
ਪੁਲਿਸ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ ਸੀ ਤੁਹਾਡੇ ਨਾਲ? ਠੀਕ ਹੈ, ਧੰਨਵਾਦ।
ਨਾ ਐਸਆਈ ਪੂਰਨ ਸਿੰਘ, ਥਾਣਾ ਮੋਹਕਮਪੁਰਾ। ਇਹ ਬਾਲ ਵਿਆਹ ਹੋਣ ਡਿਆ ਸੀ, ਐਨਜੀਓ ਆਈ ਆ ਉੱਥੋਂ ਆਪਣਾ ਡੀਸੀ ਸਾਹਿਬ ਦਫ਼ਤਰ ਤੋਂ ਤੇ ਉਹਨਾਂ ਨੇ ਆ ਕੇ ਤੇ ਉਹ ਬਾਲ ਵਿਆਹ ਰੋਕਤਾ ਹੁਣ ਤੇ ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਜੀ। ਅੱਛਾ, ਕੁੜੀ ਦੀ ਉਮਰ ਕਿੰਨੀ ਸੀ ਇਹਦੇ ਵਿੱਚ?
ਉਮਰ, ਕੁੜੀ ਦੀ ਉਮਰ ਕੋਈ 15 16 ਸਾਲ।
ਤੇ ਮੁੰਡਾ?
ਮੁੰਡਾ 20 30 ਸਾਲ ਦਾ।
ਹੈਂਡੀਕੈਪ ਸੀ ਉਹ?
ਹੈਂਡੀਕੈਪ ਸੀ, ਬਿਮਾਰ ਆ।
ਜਦੋਂ ਤੁਸੀਂ ਪਰਿਵਾਰ ਨੂੰ ਮਿਲ ਗਏ ਘਰ, ਮੰਨਦੇ ਪਏ ਸੀ ਉਦੋਂ ਤੋਂ? ਉਦੋਂ ਮੰਨੇ ਸੀ?
ਪਹਿਲਾਂ ਮੰਨੇ ਸੀ ਜਾਂ ਕਿ ਨਹੀਂ, ਕਿ ਥਾਣੇ ਆ ਕੇ ਮੰਨੇ?
ਨਹੀਂ, ਮੰਨੇ ਸੀ ਕਿ ਪਹਿਲਾਂ ਹੀ ਮੰਨੇ ਵੀ ਅਸੀਂ ਨਹੀਂ ਰੋਕ ਕਰਦੇ, ਪਰ ਹੁਣ ਉਹਨਾਂ ਐਨਜੀਓ ਆਈ ਆਪਣਾ ਡੀਸੀ ਸਾਹਿਬ ਦੇ ਦਫ਼ਤਰੋਂ, ਉਹਨਾਂ ਕਰਾ ਕੇ ਉਹਨਾਂ ਐਫੀਡੇਵਿਟ ਲੈ ਲਿਆ।
ਹੁਣ ਕੋਈ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ ਜਾਂ ਮਾਫੀਨਾਮਾ ਹੈ ਕਿ ਕਾਰਵਾਈ?
ਹਾਂਜੀ, ਵਿਆਹ ਰੋਕ ਦਿੱਤਾ ਜੀ। ਮਾਫੀਨਾਮਾ ਉਹਨਾਂ ਨੂੰ ਦਿੱਤਾ ਜੀ ਡੀਸੀ ਦਫ਼ਤਰ ਵਾਲਿਆਂ ਨੇ।
ਤਾਂ ਬਿਲਕੁਲ ਇਹ police
Doctor Dinesh Kapoor, Muskan women welfare society ਦੇ ਬਤੌਰ ਤੋਂ ਕਿਦਾ ਕੰਮ ਕਰ ਰਹੇ ਹਾਂ। ਸਾਨੂੰ ਕਿਦਾ ਐਨੋਨਿਮਸ ਕਾਲ ਆਈ ਸੀ ਕਿ ਇੱਕ 14 ਸਾਲ ਦੀ ਘੱਟ ਉਮਰ ਦੀ ਲੜਕੀ ਦਾ ਜਿਹੜਾ ਮੈਰਿਜ ਕੀਤੀ ਜਾ ਰਹੀ ਜ਼ਬਰਦਸਤੀ। ਮੈਟਰ ਇੱਥੇ ਦੋ ਹੈਗੇ ਨੇ, ਇੱਕ ਤਾਂ ਏਜ ਵਾਈਜ਼, ਦੂਸਰਾ ਹੋ ਸਕਦਾ ਕਿ ਉਹਨੂੰ ਸੈਂਟੀਮੈਂਟਲੀ ਕਿਦਾ ਬ੍ਰੇਨ ਵਾਸ਼ ਕਰਕੇ ਉਹਦੀ ਮੈਰਿਜ ਕਰਵਾਈ ਜਾ ਰਹੀ ਹੈ। ਜਿਹੜੀ ਮੈਰਿਜ ਹੋ ਰਹੀ ਆ, ਉਹ ਬੱਚੀ ਜਿਹੜੀ ਆ ਆਪਣੇ ਰਿਲੇਟਿਵਸ ਕੋਲ ਰਹਿ ਰਹੀ ਸੀ ਸ਼ੈਲਟਰ ਦੇ ਤੌਰ ਤੇ। ਉਹਨਾਂ ਦੇ ਦਿਮਾਗ ਤੇ ਕਿਤੇ ਨਾ ਕਿਤੇ ਇੱਕ ਆਈਡੀਆ ਆਇਆ ਸ਼ਰਮਨਾਕ ਕਿ ਚਲੋ ਜੀ, ਸਾਡੇ ਕੋਲ ਰਹਿ ਰਹੀ ਤਾਂ ਅਸੀਂ ਆਪਣੇ ਬੇਟੇ ਨਾਲ ਵਿਆਹ ਕਰਦੇ ਜਾਂਦੇ ਕਿ ਮਾਮੇ ਦੀ ਬੇਟੀ। ਅਗਰ ਅਸੀਂ ਕਿਸੇ ਨੂੰ ਸ਼ੈਲਟਰ ਦੇਣਾ ਤਾਂ ਸ਼ੈਲਟਰ ਦੇਣ ਆਪਾਂ ਉਹਨੂੰ ਸਿਸਟਰ ਬਣਾ ਕੇ ਵੀ ਦੇ ਸਕਦੇ ਹਾਂ, ਆਪਣੀ ਬੱਚੀ ਵੀ ਬਣਾ ਕੇ ਦੇ ਸਕਦੇ ਹਾਂ, ਜਦ ਕਿ ਉਹਨਾਂ 'ਚ ਇੱਕ ਕਿਦਾ ਇੰਨਾ ਸ਼ਰਮਨਾਕ ਆਈਡੀਆ ਹੈ ਕਿ ਹਾਂਜੀ ਕਿ ਇਹਦੀ ਮੈਰਿਜ ਕਰ ਦੋਗੇ। ਉਹ ਲੜਕਾ ਜਿਹੜਾ ਬੈੱਡ ਰਿਡਨ ਹੈ, ਪੈਰਾਲਾਈਜ਼ਡ ਆ, ਖੁਦ ਬੈਠ ਵੀ ਨਹੀਂ ਸਕਦਾ ਜੀ। ਤੇ ਇਸ ਕਰਕੇ ਤੁਸੀਂ ਦੇਖ ਲਓ, ਉਹਨਾਂ ਨੇ ਘੋੜੀ ਤੱਕ ਬੁਲਾਈ ਆ, ਕਾਰ ਤੱਕ ਸਜਾਈ ਆ, ਤੇ ਬਹੁਤ ਸ਼ਰਮਨਾਕ ਹਾਦਸਾ ਸੀ। ਪਰ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਤੇ ਪਲੱਸ ਅਸੀਂ ਪ੍ਰੈਸ ਮੀਡੀਆ ਦੀ ਮਦਦ ਨਾਲ ਤੇ ਚਾਈਲਡ ਡਿਵੈਲਪਮੈਂਟ ਡਿਪਾਰਟਮੈਂਟ ਦੀ ਮਦਦ ਨਾਲ ਇਸ ਸ਼ਰਮਨਾਕ ਹਾਦਸੇ ਨੂੰ ਅਸੀਂ ਰੋਕ ਲਿੱਤਾ ਹੈ। ਅਸੀਂ
ਸਰ, ਕਿਸ ਟਾਈਮ ਤੇ ਪਤਾ ਲੱਗਾ?
ਕੱਲ ਸਾਨੂੰ ਰਾਤੀ 10:30 ਰਾਤੀ ਕਾਲ ਆਈ ਸੀ ਤੇ ਅਸੀਂ ਸਵੇਰੇ ਫਿਰ ਕਿਦਾ ਰਿਸਪੈਕਟਿਵ ਜਿਹੜੇ ਰੈਲੇਵੈਂਟ ਡਿਪਾਰਟਮੈਂਟਸ ਹੈਗੇ ਉਹਨਾਂ ਨੂੰ ਇਨਫੋਰਮ ਕੀਤਾ ਤੇ ਅਰਾਊਂਡ ਸਵੇਰੇ ਅਸੀਂ 11 ਕੁ ਵਜੇ ਪਹੁੰਚ ਗਏ ਸਾਂ।
ਤੇ ਹੁਣ ਸਰ, ਮੌਕੇ ਤੇ ਕੀ ਆ ਪੁਲਿਸ ਨੇ ਬੰਦ ਕਰ
ਮੌਕੇ ਤੇ ਹੁਣ ਬਣਦੀ ਕਾਰਵਾਈ ਜਿਹੜੀ ਆ, ਚਾਈਲਡ ਡਿਵੈਲਪਮੈਂਟ ਆਫੀਸਰ ਦੇ ਜਿਹੜੇ ਹੈਗੇ ਨੇ ਰਿਸਪੈਕਟਿਵ ਆਫੀਸਰਸ, ਉਹ ਆਏ ਨੇ, ਉਹ ਕਾਰਵਾਈ ਕਰ ਰਹੇ ਨੇ। ਉਹਦੀ ਕਸਟਡੀ ਜਿਹੜੀ ਨਾਰੀ ਨਿਕੇਤਨ 'ਚ ਜਾਏਗੀ ਔਰ ਅਗਰ ਕੁੜੀ ਦੀ ਫੈਮਿਲੀ ਵੱਲੋਂ ਕੋਈ ਕਲੇਮ ਕਰਨਾ ਚਾਹੁੰਦਾ ਹੈ ਬਲੱਡ ਰਿਲੇਸ਼ਨ 'ਚ, ਉਹ ਕਲੇਮ ਕਰ ਸਕਦੇ ਨੇ ਉਸ ਬਿਟੀਆ ਨੂੰ।
ਤੇ ਰਿਸ਼ਤਾ ਤਾਂ ਇਹਨਾਂ ਦਾ ਭੈਣ ਭਰਾਵਾਂ ਦਾ ਦੱਸਿਆ ਜਾ ਰਿਹਾ
ਜੀ ਬਿਲਕੁਲ, ਇਹ ਤੇ ਸਭ ਤੋਂ ਵੱਡੀ ਗੱਲ ਹੈ ਕਿ ਸ਼ਰਮਨਾਕ ਚੀਜ਼ ਇਹ ਹੈ ਕਿ ਕੁੜੀ ਦੀ ਕਿਦਾ ਮਦਰ ਜਿਹੜੀ ਆ ਉਹਦੇ ਨਾਲ ਹੀ ਰਹਿੰਦੀ, ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਆ। ਸੁਸਾਇਟੀ ਕੋ ਇੱਕ ਬੜਾ ਤਗੜਾ ਕੁਐਸਚਨ ਹੈ ਕਿ ਅਗਰ ਕਿਸੇ ਬੱਚੀ ਦੇ ਪੇਰੈਂਟਸ ਨਹੀਂ ਜੀਵਿਤ ਤੇ ਆਖਰੀ ਜਿਹੜੀ ਹੈ ਆਪਸ਼ਨ ਇਹ ਬਚਦੀ ਹੈ ਕਿ ਹਾਂਜੀ ਜੀ, ਉਹਨੂੰ ਘਰ ਦੀ ਨੂੰਹ ਬਣਾ ਲਓ, ਬੇਟੀ ਬਣਾਉਣ ਦੇ ਬਾਵਜੂਦ। ਅਸੀਂ ਇਹ ਚੀਜ਼ਾਂ ਫਿਲਮਾਂ 'ਚ ਦੇਖਦੇ ਸਾਂ ਸ਼ਰਮਨਾਕ, ਅੱਜ ਅਸੀਂ ਪ੍ਰੈਕਟੀਕਲੀ ਵੀ ਦੇਖ ਰਹੇ ਹਾਂ। ਇੱਕ ਤਾਂ ਏਜ ਦਾ ਅੰਕੜਾ 14 ਸਾਲ ਤੋਂ ਘੱਟ, ਦੂਸਰਾ ਸਕੀ ਭੈਣ, ਤੇ ਇਸ ਕਰਕੇ ਤੁਸੀਂ ਖੁਦ ਦੇਖ ਸਕਦੇ ਹੋ ਕਿੰਨੀ ਸ਼ਰਮਨਾਕ ਚੀਜ਼ ਹੈਗੀ ਹੈ।
ਖਾਸ ਤੌਰ ਤੇ ਤੁਹਾਡੀ ਮਿਹਨਤ ਕਰਕੇ ਹੀ, ਸਦਕੇ ਕਰਕੇ ਇਹ ਚੀਜ਼ ਸੰਭਵ ਹੋ ਪਾਈ ਹੈ, ਨਹੀਂ ਤਾਂ ਕਿਦਾ ਟੀਮ ਵਰਕ ਤੋਂ ਬਿਨਾ ਕੋਈ ਪੋਸੀਬਲ ਨਹੀਂ ਆ। ਔਰ ਮੈਂ ਆਸ਼ਾ ਕਰਦਾ ਕਿ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਨਿਭਾ ਕੇ ਅਸੀਂ ਇਹੋ ਜਿਹੀ ਕੁਰੀਤੀਆਂ ਨੂੰ ਖਤਮ ਕਰਾਂਗੇ। ਬਹੁਤ ਬਹੁਤ thank you.